ਹਾਂਜੀ ਭਾਜੀ।
ਜੈ ਸ਼੍ਰੀ ਬਾਬਾ ਲਾਲ ਦਿਆਲ ਜੀ ਦੇ ਉਹਨਾਂ ਦੇ ਜਨਮ ਦਿਹਾੜੇ ਦੇ ਉੱਪਰ ਜਿਹੜਾ ਡਾਕਖਾਨਾ ਚੌਂਕ ਲੰਗਰ ਕਮੇਟੀ ਵੱਲੋਂ ਲੰਗਰ ਦਾ ਆਯੋਜਨ ਕੀਤਾ ਜਾਂਦਾ, ਅੱਜ ਉਸ ਉਪਲਕਸ਼ ਦੇ ਵਿੱਚ ਲੱਡੂ ਦੇ ਵਿੱਚੋਂ ਜਿਹੜਾ ਰ- ਮੁੰਦ ਸੋਨੇ ਦੀ ਮੁੰਦਰੀ ਨਿਕਲੀ ਹੈ, ਉਹ ਇਹ ਸਾਡੇ ਭੈਣ ਜੀ ਦੀ ਨਿਕਲੀ ਹੈ, ਜਿਹੜੇ ਕਿ ਬਹਿਰਾਮਪੁਰ ਰੋਡ ਘੁਮਾਰਾ ਮੰਡਾ।
ਨਾਂ ਦੱਸੋ।
ਤੁਹਾਡਾ?
ਰੀਟਾ ਕੁਮਾਰੀ।
ਰੀਟਾ ਕੁਮਾਰੀ ਭੈਣ ਜੀ ਦਾ ਨ- ਮੁੰਦਰੀ ਨਿਕਲੀ ਹੈ ਔਰ ਇਹ ਬੜੀ ਖੁਸ਼ੀ ਦੀ ਗੱਲ ਹੈਗੀ ਹੈ ਕਿ ਇਹਨਾਂ ਇਹ ਪਹਿਲੀ ਵਾਰੀ ਅੱਜ ਇਸ ਲੰਗਰ 'ਚ ਆਏ ਨੇ ਅਤੇ ਇਹਨਾਂ 'ਤੇ ਬਾਬਾ ਜੀ ਦੀ ਕਿਰਪਾ ਹੋਈ ਹੈ। ਇਸ ਕਰਕੇ ਅਸੀਂ ਸਾਰੇ ਸਮੂਹ ਲੰਗਰ ਕਮੇਟੀ ਵੱਲੋਂ ਇਹਨਾਂ ਨੂੰ ਅਤੇ ਮਹਾਰਾਜ ਦੀ ਜਿਹੜੀ ਇਹਨਾਂ 'ਤੇ ਆਸ਼ੀਰਵਾਦ ਹੋਇਆ, ਕਿਰਪਾ ਹੋਈ ਹੈ, ਉਹਨਾਂ ਵੱਲੋਂ ਸਾਨੂੰ ਅਸੀਂ ਇਹਨਾਂ ਦੇ ਬੜੇ
ਭਾਈ, ਤੁਹਾਡੀ ਤਬੀਅਤ ਵੀ ਥੋੜੀ ਢਿੱਲੀ ਸੀ ਅੱਜ, ਪਰ ਉਹਦੇ ਬਾਵਜੂਦ ਵੀ ਪ੍ਰੋਗਰਾਮ ਬਹੁਤ ਵਧੀਆ ਹੋ ਗਿਆ ਜੀ।
ਇਹ ਬਾਬਾ ਜੀ ਦੀ ਕਿਰਪਾ ਹੈਗੀ ਹੈ ਕਿ ਜਿਹੜੇ ਸਾਨੂੰ ਹਿੰਮਤਾਂ ਦੇਈ ਜਾਂਦੇ ਆ ਕਿ ਇਸ ਉਪਰਾਲੇ ਨੂੰ ਕਰਨ ਵਾਸਤੇ, ਅਤੇ ਅਸੀਂ ਦੌੜ ਭੱਜ ਲੱਗੇ ਰਹਿੰਦੇ ਹਾਂ। ਸਾਡੀ ਇਹ ਸਾਰੀ ਸੰਗਤ, ਜਿੰਨੇ ਵੀ ਸਾਡੇ ਵਰਕਰ ਹੈਗੇ ਨੇ, ਇਹਨਾਂ ਦਾ ਬਹੁਤ ਸਹਿਯੋਗ ਹੈ, ਸ਼ਹਿਰ ਵਾਸੀਆਂ ਦਾ ਬਹੁਤ ਸਹਿਯੋਗ ਹੈਗਾ ਕਿ ਜਿਹੜਾ ਸਾਨੂੰ ਸਪੋਰਟ ਕਰਦੇ ਆ ਅਤੇ ਸਾਡੇ ਵਿੱਚ ਉਤਸ਼ਾਹ ਭਰੀ ਜਾਂਦੇ ਨੇ।